ਆਖਰ ਦਿਨ ਚੜ੍ਹਦੇ ਨੂੰ ਘੇਰਾ ਚੰਗੀ ਤਰ੍ਹਾਂ ਪਾ ਲਿਆ। ਇਹ ਗੱਲ ਚੇਤਾ ਰੱਖੋ, ਪਾਪੀਆਂ ਨੂੰ ਪਿੱਛੋਂ ਮਦਦ ਵੀ ਆ ਰਹੀ ਹੈ, ਉਹਨਾਂ ਨੂੰ ਮਦਦ ਵੀ ਆ ਰਹੀ ਹੈ। 10 ਲੱਖ ਨੇ ਫਿਰ ਘੇਰਾ ਪਾ ਲਿਆ, ਪਿੱਛੋਂ ਮਦਦ ਆ ਗਈ। ਕਲਗੀਧਰ ਪਾਤਸ਼ਾਹ ਨੇ ਹੁਣ ਬਚਨ ਆਖੇ, ਸਿੱਖਾਂ ਨੂੰ ਕਹਿਣ ਲੱਗੇ, ਭਲਿਓ, ਜੰਗ ਲੜਨੀ ਹੈ, ਸ਼ਹਾਦਤਾਂ ਦੇਣੀਆਂ ਪੈਣਗੀਆਂ। ਜੰਗ ਲੜਨੀ ਗੜ੍ਹੀ ਤੋਂ ਬਾਹਰ ਹੈ, ਜੰਗ ਗੜ੍ਹੀ ਦੇ ਅੰਦਰ ਨਹੀਂ ਆਉਣ ਦੇਣੀ। ਮੈਂ ਹਰ ਵਾਰੀ ਬੇਨਤੀ ਆਖਦਾ, ਅੱਜ ਵੀ ਸਿੱਖ ਨੂੰ ਇਹ ਗੱਲ ਖਿਆਲ ਰੱਖਣ ਦੀ ਲੋੜ ਹੈ। ਇਤਿਹਾਸ ਵਿੱਚੋਂ ਬਹੁਤ ਕੁਝ ਮਿਲਦਾ ਹੈ। ਅੱਜ ਕਈ ਵਾਰੀ ਅਸੀਂ ਜੰਗ ਗੜ੍ਹੀ ਦੇ ਅੰਦਰ ਕਰ ਲੈਂਦੇ ਹਾਂ, ਆਪਸ ਵਿੱਚ ਹੀ ਇੱਕ ਦੂਜੇ ਨਾਲ ਉਲਝ ਕੇ, ਤੇ ਇਹ ਗੱਲ ਦਾ ਖਿਆਲ ਨਹੀਂ ਕਰਦੇ ਸਿੱਖੀ ਨੂੰ ਕੌਣ ਖੋਰਾ ਲਾ ਰਿਹਾ ਹੈ, ਸਿੱਖੀ ਨੂੰ ਕੌਣ ਬਰਬਾਦ ਕਰਨਾ ਚਾਹੁੰਦਾ ਹੈ, ਉਜਾੜਨਾ ਚਾਹੁੰਦਾ ਹੈ। ਉਧਰ ਖਿਆਲ ਕਰਨ ਦੀ ਬਜਾਏ ਅਸੀਂ ਅੰਦਰ ਹੀ ਜੰਗ ਗੜ੍ਹੀ ਦੇ ਕਰਕੇ ਆਪਸ ਵਿੱਚ ਹੀ ਥੋੜ੍ਹਾ ਬਾਹਲਾ ਝਗੜਾ ਕਲੇਸ਼ ਕਰਕੇ ਗੱਲ ਉੱਥੇ ਦੇ ਰੱਖ ਲੈਂਦੇ ਹਾਂ। ਇਹ ਨਹੀਂ ਖਿਆਲ ਕਰਦੇ ਵੀ ਭਲਿਓ, ਕਲਗੀਧਰ ਪਾਤਸ਼ਾਹ ਨੇ ਆਖਿਆ ਸੀ ਜੰਗ ਗੜ੍ਹੀ ਦੇ ਅੰਦਰ ਨਹੀਂ ਕਰਨੀ, ਬਲਕਿ ਬਾਹਰ ਜੰਗ ਲੜਨੀ ਹੈ, ਜਿੰਨੀ ਵੀ ਲੜਨੀ ਹੈ। ਫਿਰ ਇੱਕ ਬੇਨਤੀ ਕਹਿਣ ਲੱਗੇ ਹਾਂ, ਪੰਜ ਪੰਜ ਸਿੱਖਾਂ ਦੇ ਅੱਠ ਜਥੇ ਬਣਾਏ। ਪੰਜ ਪੰਜ ਸਿੱਖਾਂ ਦੇ ਅੱਠ ਜਥੇ ਬਣਾਏ, 8 5 40, ਅੱਠ ਜਥੇ ਬਣਾ ਕੇ ਵੱਖ-ਵੱਖ ਡਿਊਟੀਆਂ ਲਾਈਆਂ। ਪੰਜ ਸਿੱਖ ਉਹ ਨੇ ਜਿਨ੍ਹਾਂ ਜੰਗ ਦੇ ਮੈਦਾਨ ਵਿੱਚ ਜਾਣਾ ਹੈ, ਪੰਜ ਸਿੱਖ ਉਹ ਨੇ ਜਿਨ੍ਹਾਂ ਨੇ ਉਹਨਾਂ ਪੰਜਾਂ ਨੂੰ ਤਿਆਰ ਕਰਨਾ ਹੈ, ਸ਼ਸਤਰ ਸਜਾਉਣੇ ਹੈ, ਥਾਪੜੇ ਦੇਣੇ ਹੈ। ਪੰਜ ਸਿੱਖ ਉਹ ਨੇ ਜਿਹੜੇ ਗੜ੍ਹੀ ਵਿੱਚ ਖਿੱਲਰ ਕੇ ਪਹਿਰਾ ਦਿੰਦੇ ਹੈ। ਉਹਨਾਂ ਨੇ ਕਰਮ ਇਹ ਕਰਨਾ ਹੈ, ਜੰਗ ਦੇ ਮੈਦਾਨ ਵਿੱਚ ਗੜ੍ਹੀ ਦੇ ਅੰਦਰ ਖਿੱਲਰ ਕੇ ਪਹਿਰਾ ਦੇਣੇ, ਇੱਕ ਤੇ ਖੜਕਾ ਕਰਕੇ ਰੱਖਣਾ, ਦੂਜਾ ਜੈਕਾਰੇ ਲਾਉਣੇ ਹੈ ਉੱਚੀ, ਤੀਜਾ ਸ਼ਬਦ ਪੜ੍ਹਨੇ ਹੈ। ਬਾਹਰ ਪਾਪੀ ਨੂੰ ਸੁਨੇਹਾ ਜਾਏ ਸਿੱਖ ਚੜ੍ਹਦੀ ਕਲਾ ਵਿੱਚ ਨੇ। ਇਹ ਵਿਉਂਤਬੰਦੀ ਹੁੰਦੀ ਹੈ ਗੁਰੂ ਕੇ ਸਿੱਖਾਂ ਦੀ। ਭਾਈ ਕਾਠਾ ਸਿੰਘ, ਭਾਈ ਮਦਨ ਸਿੰਘ ਉਹ ਹੈ ਜਿਹਦੀ ਡਿਊਟੀ ਲਾਈ ਦਰਵਾਜ਼ੇ ਤੇ ਹਜ਼ੂਰ ਨੇ। ਬਹੁਤ ਸੂਰਮੇ ਸਿੱਖ ਸਨ। ਕਹਿਣ ਲੱਗੇ, ਭਲਿਓ, ਤੁਹਾਡੀ ਡਿਊਟੀ ਇਹ ਹੈ, ਕਾਹਲੀ ਨਾਲ ਬੂਹਾ ਖੋਲ੍ਹਣਾ, ਜਦੋਂ ਸਿੱਖਾਂ ਜਾਣਾ, ਕਾਹਲੀ ਨਾਲ ਬੰਦ ਕਰ ਦੇਣਾ। ਜ਼ਾਲਮ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕਰੇਗਾ, ਪਰ ਉਹਨੂੰ ਗੜ੍ਹੀ ਦੇ ਅੰਦਰ ਨਹੀਂ ਵੜਨ ਦੇਣਾ। ਤੁਹਾਨੂੰ ਇਹ ਵੀ ਪਤਾ ਹੋਵੇਗਾ ਵੀ ਨਾਹਰ ਖਾਂ ਪਾਪੀ ਪੌੜੀ ਲਾ ਕੇ ਇੱਕ ਵਾਰ ਗੜ੍ਹੀ ਵਿੱਚ ਅੰਦਰ ਵੜਨ ਦੀ ਕੋਸ਼ਿਸ਼ ਕਰਦਾ ਹੈ, ਇੱਕ ਤੀਰ ਮਾਰਦੇ ਹੈ, ਪਾਪੀ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਹੈ। ਪਿੱਛੇ ਇੱਕ ਮਹਿਦੂਦ ਅਲੀ ਵੀ ਆਉਂਦਾ ਸੀ, ਚੜ੍ਹਨਾ ਤੇ ਉਹ ਵੀ ਚਾਹੁੰਦਾ ਡੰਡੇ ਉਹ, ਪਰ ਜਦੋਂ ਪਤਾ ਲੱਗਿਆ ਵੀ ਨਾਹਰ ਖਾਂ ਮੌਤ ਦੇ ਮੂੰਹ ਵਿੱਚ ਡਿੱਗ ਪਿਆ, ਉਹਨੇ ਆਪਣਾ ਆਪ ਛੁਪਾ ਕੇ ਕੰਧ ਦੀ ਸਹਾਰਾ ਲੈ ਕੇ ਦੌੜ ਗਿਆ ਸੀ। ਹਜ਼ੂਰ ਨੇ ਬਚਨ ਆਖਿਆ ਸੀ, ਕਹਿਣ ਲੱਗੇ, ਭਲਿਆ, ਤੂੰ ਮਰਦੂਦ ਰਿਹਾ। ਮਰਦੂਦ ਦਾ ਅਰਥ ਹੁੰਦਾ ਕਾਇਰ, ਡਰਪੋਕ।
ਸੂਰਮਾ ਉਹ ਹੁੰਦਾ ਹੈ ਜਿਹੜਾ ਸਾਹਮਣੇ ਮੌਤ ਦੇਖ ਕੇ ਚਾਅ ਤੇ ਚੜ੍ਹ ਜਾਏ, ਬਲਕਿ ਮੌਤ ਤੋਂ ਮੂੰਹ ਨਹੀਂ ਫੇਰਦਾ। ਜੇ ਤੂੰ ਇੱਕ ਡੰਡਾ, ਜੇ ਕਿਤੇ ਪੌੜੀ ਅੰਦਰ ਤੂੰ ਵੀ ਚੜ੍ਹਨ ਦੀ ਕੋਸ਼ਿਸ਼ ਕਰਦਾ, ਇੱਕ ਤੀਰ ਮੈਂ ਤੈਨੂੰ ਵੀ ਬਖਸ਼ ਦੇਣਾ ਸੀ। ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਪੰਜ ਪੰਜ ਸਿੱਖਾਂ ਦਾ ਜਥਾ ਜੰਗ ਦੇ ਮੈਦਾਨ ਵਿੱਚ ਜਾਂਦਾ ਹੈ। ਜੰਗਾਂ, ਸ਼ਹੀਦੀਆਂ ਤੇ ਭਾਵੇਂ ਗਾਂਹ ਪਿਛਾਂਹ ਹੋਈਆਂ, ਪਰ ਮੈਂ ਤੁਹਾਨੂੰ ਸਾਹਿਬਜ਼ਾਦਿਆਂ ਦਾ ਅੱਜ ਜ਼ਿਕਰ ਕਰ ਦੇਣਾ ਸੰਖੇਪ ਜਿਹਾ। ਜਦੋਂ ਕੁਝ ਗੁਰੂ ਕੇ ਸਿੱਖ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੋ ਗਏ, ਜੂਝ ਕੇ ਪਾਪੀਆਂ ਨੂੰ ਸੋਧਾ ਲਾ ਕੇ, ਉਸ ਵੇਲੇ ਬਾਬਾ ਅਜੀਤ ਸਿੰਘ ਗੁਰੂ ਚਰਨਾਂ ਵਿੱਚ ਆਉਂਦਾ ਹੈ। ਕੁਝ ਗੱਲਾਂ ਬੜੀਆਂ ਅਹਿਮ ਨੇ। ਦੋਨੋਂ ਸਾਹਿਬਜ਼ਾਦੇ, ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦੋਨੋਂ ਸਾਹਿਬਜ਼ਾਦਿਆਂ ਨੂੰ ਸਤਿਗੁਰੂ ਨੇ ਆਵਾਜ਼ ਨਹੀਂ ਮਾਰੀ, ਬਲਕਿ ਦੋਨੋਂ ਚੱਲ ਕੇ ਗੁਰੂ ਕਲਗੀਧਰ ਚਰਨਾਂ ਵਿੱਚ ਆਏ ਸਨ। ਸਤਿਗੁਰੂ, ਸਾਨੂੰ ਸ਼ਸਤਰ ਸਜਾਓ, ਸਾਨੂੰ ਵੀ ਜੰਗ ਦੇ ਮੈਦਾਨ ਵਿੱਚ ਤੋਰ ਦਿਓ। ਇਹਦਾ ਕਾਰਨ ਇਹ ਹੈ, ਕੱਲ੍ਹ ਕਦੀ ਕੌਮ ਤੇ ਬਿਪਤਾ ਬਣੇਗੀ, ਕੱਲ੍ਹ ਕਦੀ ਕੌਮ ਨੂੰ ਨੌਜਵਾਨਾਂ ਦੀ ਲੋੜ ਪਏਗੀ, ਇਹਨਾਂ ਨੂੰ ਆਵਾਜ਼ ਮਾਰਨ ਦੀ ਲੋੜ ਨਹੀਂ ਹੈ, ਬਲਕਿ ਇਹ ਚੱਲ ਕੇ ਕੌਮ ਦੀ ਦਰਪੇਸ਼ ਹੋਵਣਗੇ ਵੀ ਤੁਸੀਂ ਦੱਸੋ ਕਿੱਥੇ ਲੋੜ ਹੈ, ਅਸੀਂ ਕੌਮ ਲਈ ਆਪਣਾ ਆਪ ਕੁਰਬਾਨ ਕਰਨ ਨੂੰ ਤਿਆਰ ਹੈ। ਇਹ ਗੁਰੂ ਕੇ ਸਾਹਿਬਜ਼ਾਦਿਆਂ ਨੇ ਇੱਕ ਨੌਜਵਾਨਾਂ ਨੂੰ ਸੁਨੇਹਾ ਦਿੱਤਾ ਸੀ। ਮੈਂ ਬੇਨਤੀ ਕਰਾਂ, ਬਾਬਾ ਅਜੀਤ ਸਿੰਘ ਗੁਰੂ ਚਰਨਾਂ ਵਿੱਚ ਆਇਆ, ਕਹਿਣ ਲੱਗਿਆ, ਪਾਤਸ਼ਾਹ, ਮੈਨੂੰ ਜੰਗ ਦੇ ਮੈਦਾਨ ਵਿੱਚ ਤੋਰ ਦਿਓ। ਕਲਗੀਧਰ ਪਾਤਸ਼ਾਹ ਮਹਾਰਾਜ ਹੱਥੀਂ ਸ਼ਸਤਰ ਸਜਾਉਂਦੇ ਐ, 18 ਸਾਲ ਦੀ ਉਮਰ ਹੈ। ਅੱਲਾ ਯਾਰ ਖਾਂ ਜੋਗੀ ਨੇ ਇੱਕ ਬਚਨ ਆਖਿਆ, ਕਹਿਣ ਲੱਗੇ, ਸਾਹਿਬ ਨੇ ਬਚਨ ਆਖਿਆ ਸੀ, "ਖ਼ਾਹਿਸ਼ ਹੈ ਤੁਝੇ ਤੀਰ ਚਲਾਤੇ ਹੁਏ ਦੇਖੂੰ, ਹਮੇਂ ਆਂਖ ਸੇ ਬਰਛੀ ਖਾਤੇ ਹੁਏ ਦੇਖੂੰ।" ਪੁੱਤ, ਮੇਰਾ ਤੇ ਹਿਰਦਾ ਉਸ ਦਿਨ ਖੁਸ਼ ਹੋਵੇਗਾ ਜਿਸ ਦਿਨ ਤੂੰ ਜੰਗ ਦੇ ਮੈਦਾਨ ਅੰਦਰ ਜੂਝ ਕੇ ਸ਼ਹਾਦਤ ਦਾ ਜਾਮ ਪੀਵੇਂਗਾ। ਮੈਂ ਲੋਕਾਂ ਦੇ ਪੁੱਤਾਂ ਤਰ੍ਹਾਂ ਤੈਨੂੰ ਸੁੱਖਾਂ ਵਿੱਚ ਪਲਦਾ ਵੇਖਣਾ ਨਹੀਂ ਚਾਹੁੰਦਾ, ਬਲਕਿ ਮੈਂ ਤੇ ਉਸ ਦਿਨ ਖੁਸ਼ ਹੋਣਾ ਹੈ ਜਿਸ ਦਿਨ ਸ਼ਹਾਦਤ ਦਾ ਜਾਮ ਪੀਏਗਾ, ਜੂਝ ਕੇ ਆਪਣੀ ਛਾਤੀ ਤੇ ਸ਼ਸਤਰਾਂ ਦੇ ਵਾਰ ਸਹੇਂਗਾ। ਹੱਥੀਂ ਸ਼ਸਤਰ ਸਜਾਏ, ਬੇਅੰਤ ਪਿਆਰ ਕਰਕੇ ਚਾਰ ਸਿੱਖ ਨਾਲ ਤੋਰੇ, ਭਾਈ ਈਸਰ ਸਿੰਘ, ਟਹਿਲ ਸਿੰਘ, ਰਾਮ ਸਿੰਘ, ਦੇਵਾ ਸਿੰਘ।
ਚਾਰੋਂ ਸਿੱਖ ਨਾਲ ਤੋਰੇ, ਜੰਗ ਦੇ ਮੈਦਾਨ ਵਿੱਚ ਗਏ। ਇਤਿਹਾਸ ਵਿੱਚ ਇਹਨਾਂ ਗੱਲਾਂ ਦਾ ਜ਼ਿਕਰ ਹੈ। ਇੰਨੀ ਬਹਾਦਰੀ ਨਾਲ ਜੂਝੇ, ਇੰਨੀ ਬਹਾਦਰੀ ਨਾਲ ਜੂਝੇ, ਭੱਥੇ ਵਿੱਚੋਂ ਤੀਰ ਕੱਢਦੇ ਆ ਫੁਰਤੀ ਨਾਲ, ਔਰ ਇੰਨੀ ਫੁਰਤੀ ਨਾਲ ਪਹਿਲਾਂ ਤੀਰ ਚਲਾਏ, ਜ਼ਾਲਮ ਨੂੰ ਪਤਾ ਨਹੀਂ ਲੱਗ ਰਿਹਾ ਸੀ ਵੀ ਤੀਰ ਆ ਕਿੱਧਰੋਂ ਰਿਹਾ ਹੈ। ਔਰ ਇੱਕ ਇੱਕ ਤੀਰ ਬਾਬਾ ਅਜੀਤ ਸਿੰਘ ਜੀ ਦਾ ਕਈ ਪਾਪੀਆਂ ਨੂੰ ਸੋਧਾ ਲਾਉਂਦਾ ਹੈ, ਕਈ ਪਾਪੀ ਮੌਤ ਦੇ ਮੂੰਹ ਵਿੱਚ ਜਾਂਦੇ ਹੈ, ਨਰਕ ਸਿਧਾਰ ਜਾਂਦੇ ਹੈ। ਆਖਰ ਭੱਥੇ ਵਿੱਚੋਂ ਤੀਰ ਮੁੱਕ ਗਏ। ਤੁਹਾਨੂੰ ਇਹ ਵੀ ਪਤਾ ਹੋਵੇ, ਬਹੁਤ ਥੋੜ੍ਹੇ ਸ਼ਸਤਰ ਸਨ ਉਦੋਂ, 7 ਮਹੀਨੇ ਦੇ ਘੇਰੇ ਵਿੱਚ ਨਵੇਂ ਬਣ ਹੀ ਨਹੀਂ ਸਕੇ, ਤੇ ਉਹ ਵੀ ਹਜ਼ੂਰ ਨੇ ਵੰਡ ਕੇ ਦਿੱਤੇ ਹੋਏ ਸਨ ਸਿੱਖਾਂ ਨੂੰ, ਥੋੜ੍ਹੇ ਥੋੜ੍ਹੇ ਵੰਡ ਕੇ ਦਿੱਤੇ ਸਨ। ਬਾਬਾ ਅਜੀਤ ਸਿੰਘ ਜੀ ਦੇ ਜਦੋਂ ਤੀਰ ਮੁੱਕੇ ਭੱਥੇ ਵਿੱਚੋਂ, ਉਹਨਾਂ ਆਪਣਾ ਨੇਜਾ ਬਰਛਾ ਸੰਭਾਲਿਆ, ਉਹਦੇ ਨਾਲ ਪਾਪੀਆਂ ਨੂੰ ਸੋਧਾ ਲਾਇਆ। ਕਈ ਕਈ ਪਾਪੀਆਂ ਨੂੰ ਬਰਛਾ ਛਾਤੀ ਵਿੱਚ ਦੀ ਆਰ ਪਾਰ ਕਰਕੇ ਮੌਤ ਦੇ ਮੂੰਹ ਵਿੱਚ ਸੁੱਟਿਆ ਲਿਜਾ ਕੇ। ਆਖਰ ਇੱਕ ਵਕਤ ਬਣਦਾ ਹੈ, ਇਤਿਹਾਸ ਵਿੱਚ ਜ਼ਿਕਰ ਹੈ, ਇੱਕ ਪਾਪੀ ਨੇ ਸੰਜੋ ਪਹਿਨੀ ਹੈ, ਲੋਹੇ ਦਾ ਕੋਟ ਕਹਿ ਲਓ, ਸਾਹਮਣੇ ਆਇਆ, ਉਹਨੇ ਬਾਬਾ ਜੀ ਤੇ ਵਾਰ ਕੀਤਾ, ਢਾਲ ਨਾਲ ਵਾਰ ਰੋਕਿਆ, ਬਰਛਾ ਉਹਦੀ ਛਾਤੀ ਵਿੱਚ ਲੋਹੇ ਦਾ ਕੋਟ ਸੰਜੋ ਪਹਿਨਿਆ, ਇੰਨੀ ਜ਼ੋਰ ਨਾਲ ਮਾਰਿਆ, ਉਹ ਲੋਹੇ ਦੀ ਸੰਜੋ ਦੁਫਾੜ ਕਰਕੇ ਪਾਟ ਕੇ ਵਿਚਕਾਰ ਦੀ ਨਿਕਲ ਗਿਆ। ਪਾਪੀ ਤੇ ਨਰਕ ਸਿਧਾਰ ਗਿਆ, ਪਰ ਬਰਛਾ ਕੁੰਢਾ ਹੋ ਗਿਆ। ਕੁਦਰਤੀ ਗੱਲ ਹੈ, ਲੋਹੇ ਨਾਲ ਲੋਹਾ ਟਕਰਾਉਂਦਾ ਹੈ ਤੇ ਕੰਮ ਛੱਡ ਗਿਆ ਬਰਛਾ, ਇੱਕੋ ਸ਼ਸਤਰ ਰਹਿ ਗਿਆ, ਉਹ ਕਿਰਪਾਨ ਹੈ। ਕਿਰਪਾਨ ਜਦੋਂ ਹੱਥ ਵਿੱਚ ਪਕੜੀ, ਫਿਰ ਕਿਰਪਾਨ ਦੇ ਨਾਲ ਪਾਪੀਆਂ ਦੇ ਆਹੂ ਲਾਹੇ, ਬੇਅੰਤ ਪਾਪੀਆਂ ਦੇ ਆਹੂ ਲਾਹੇ। ਇੱਕ ਵਕਤ ਉਹ ਬਣਿਆ, ਇੱਕ ਪਾਪੀ ਨੇ ਬਾਬਾ ਅਜੀਤ ਸਿੰਘ ਜੀ ਦੇ ਘੋੜੇ ਦੇ ਬਰਛਾ ਮਾਰਿਆ, ਘੋੜਾ ਧਰਤੀ ਤੇ ਡਿੱਗ ਪਿਆ। ਬਾਬਾ ਜੀ ਨੇ ਵੀ ਆਪਣੇ ਕਦਮ ਧਰਤੀ ਤੇ ਰੱਖੇ ਔਰ ਜੰਗ ਦੇ ਮੈਦਾਨ ਵਿੱਚ ਕਿਰਪਾਨ ਪਕੜ ਕੇ ਜੂਝਦੇ ਐ, ਪਾਪੀਆਂ ਨੂੰ ਸੋਧਾ ਲਾ ਰਹੇ ਨੇ। ਇੱਕ ਵਕਤ ਉਹ ਵੀ ਬਣ ਗਿਆ, ਲੰਮਾ ਸਮਾਂ ਹੋ ਗਿਆ ਸੀ ਜੂਝਦਿਆਂ ਨੂੰ, ਬੜੇ ਪਾਪੀਆਂ ਨੂੰ ਨਰਕ ਦਾ ਰਾਹ ਦਿਖਾਇਆ ਸੀ। ਇੱਕ ਵਕਤ ਬਣਿਆ ਵੀ ਉਹ ਕਿਰਪਾਨ ਵੀ ਮੁੜ ਗਈ, ਕਿਰਪਾਨ ਵੀ ਮੁੜ ਗਈ। ਕਿੰਨਿਆਂ ਦੇ ਆਹੂ ਲਾਹੇ, ਕਿਰਪਾਨ ਮੁੜ ਗਈ, ਨਿਹੱਥੇ ਹੋ ਗਏ, ਹੱਥ ਵਿੱਚ ਕੋਈ ਸ਼ਸਤਰ ਨਾ ਰਿਹਾ। ਪਾਪੀਆਂ ਪਹਿਲਾਂ ਵੀ ਵਾਰ ਕੀਤੇ ਸਨ ਭਰਮੇ, ਪਹਿਲਾਂ ਹੱਥ ਵਿੱਚ ਸ਼ਸਤਰ ਸਨ। ਕਲਗੀਧਰ ਪਾਤਸ਼ਾਹ ਵੇਖ ਰਹੇ ਸਨ, ਉੱਚੀ ਮਮਟੀ ਤੇ ਖਲੋ ਕੇ ਗੜ੍ਹੀ ਦੇ ਅੰਦਰੋਂ ਆਪਣੇ ਪੁੱਤ ਨੂੰ ਜੂਝਦਿਆਂ। ਆਖਰ ਉਸ ਵੇਲੇ ਜ਼ਾਲਮ ਨੇ ਭਰਮਾਂ ਵਾਰ ਕੀਤਾ। ਇਤਿਹਾਸ ਵਿੱਚ ਤੇ ਜ਼ਿਕਰ ਹੈ ਵੀ 212 ਤੀਰ ਲੱਗੇ ਬਾਬਾ ਜੀ ਦੇ। ਪਰ ਮੈਂ ਕਈ ਵਾਰੀ ਬੇਨਤੀ ਆਖਦਾ, ਸਰੀਰ ਦਾ ਕੋਈ ਐਸਾ ਅੰਗ ਨਹੀਂ ਸੀ, ਸਰੀਰ ਦਾ ਕੋਈ ਐਸਾ ਹਿੱਸਾ ਨਹੀਂ ਸੀ ਜਿੱਥੇ ਵਾਰ ਨਾ ਲੱਗੇ ਹੋਣ। ਕਿਸੇ ਤੀਰ ਮਾਰੇ, ਕਿਸੇ ਨੇਜੇ ਮਾਰੇ, ਕਿਸੇ ਕਿਰਪਾਨਾਂ ਤਲਵਾਰਾਂ ਮਾਰੀਆਂ, ਬੇਅੰਤ ਵਾਰ ਸਹਿ ਕੇ ਧੰਨ ਬਾਬਾ ਅਜੀਤ ਸਿੰਘ ਜੀ ਸ਼ਹਾਦਤ ਦਾ ਜਾਮ ਪੀਂਦੇ ਐ, ਸ਼ਹੀਦੀ ਪ੍ਰਾਪਤ ਕਰਦੇ ਐ। ਕਲਗੀਧਰ ਪਾਤਸ਼ਾਹ ਮਹਾਰਾਜ ਪੁੱਤ ਦੀ ਸ਼ਹਾਦਤ ਤੇ ਇੱਕ ਜੈਕਾਰਾ ਲਾਉਂਦੇ ਐ। ਪੁੱਤਰਾਂ ਦੀ ਸ਼ਹਾਦਤ ਤੇ ਜੈਕਾਰਾ ਲਾਉਣ ਵਾਲਾ ਗੁਰੂ ਗੋਬਿੰਦ ਸਿੰਘ ਹੀ ਹੋ ਸਕਦਾ ਹੈ। ਬਲਕਿ ਮੈਂ ਲੰਮੀ ਗੱਲ ਨਾ ਕਰਾਂ, ਰਾਮਚੰਦਰ ਜੀ ਨੂੰ ਬਨਵਾਸ ਮਿਲਿਆ ਸੀ ਨਾ, ਕਦੀ ਇਤਿਹਾਸ ਵਿੱਚੋਂ ਪੜ੍ਹਿਓ, ਦਸ਼ਰਥ 14 ਸਾਲ ਦਾ, ਮੁੜ ਵੀ ਆਉਣਾ, ਲੋਕ ਭਗਵਾਨ ਕਹਿੰਦੇ ਐ, ਲੋਕਾਂ ਨੇ ਅਦਬ ਵੀ ਕਰਨਾ, ਤੇ ਉੱਪਰ ਖਲੋਤੇ ਸਨ ਮਹੱਲ ਦੇ, ਜਿੰਨਾ ਸਮਾਂ ਅੱਖਾਂ ਸਾਹਮਣੇ ਰਹੇ ਤੇ ਓਨਾ ਸਮਾਂ ਨੇਤਰਾਂ ਚੋਂ ਨੀਰ ਵਗਾਇਆ, ਅੱਖੋਂ ਓਹਲੋਂ ਪੁੱਤ ਹੋਇਆ, ਉੱਤੋਂ ਛਾਲ ਮਾਰ ਕੇ ਆਪਣੇ ਆਪ ਨੂੰ ਮੌਤ ਦੇ ਘਾਟ ਉਤਾਰ ਲਿਆ ਸੀ। ਪੂਰਨ ਭਗਤ ਦੀ ਮਾਂ ਅੱਖਾਂ ਤੋਂ ਅੰਨ੍ਹੀ ਹੋ ਗਈ ਸੀ ਪੁੱਤ ਦੇ ਵਿਜੋਗ ਅੰਦਰ। ਮੈਂ ਤੇ ਇੰਨੀ ਬੇਨਤੀ ਕਹਿਣਾ, ਪੁੱਤ ਦੀ ਸ਼ਹੀਦੀ ਹੋਈ, ਹਜ਼ੂਰ ਨੇ ਜੈਕਾਰਾ ਲਾਇਆ, ਸਿੱਖ ਸਾਹ ਰੋਕ ਕੇ ਬੈਠੇ ਸਨ ਗੜ੍ਹੀ ਅੰਦਰ। ਉਸੇ ਵੇਲੇ ਬਾਬਾ ਜੁਝਾਰ ਸਿੰਘ ਗੁਰੂ ਚਰਨਾਂ ਵਿੱਚ ਜਾ ਪਹੁੰਚਿਆ। ਪਾਤਸ਼ਾਹ, ਕਿਰਪਾ ਕਰੋ, ਮੈਨੂੰ ਵੀ ਜੰਗ ਦੇ ਮੈਦਾਨ ਵਿੱਚ ਤੋਰ ਦਿਓ। 14 ਸਾਲ ਦੀ ਉਮਰ ਹੈ। ਬਸ ਮੈਂ ਇਹੀ ਬੇਨਤੀ ਆਖਣੀ ਹੈ, 5-7 ਮਿੰਟ ਧਿਆਨ ਦਿਓ। 14 ਸਾਲ ਦੀ ਉਮਰ ਹੈ, ਹਜੇ ਦਾੜ੍ਹਾ ਵੀ ਨਹੀਂ ਫੁੱਟਿਆ ਚੰਗੀ ਤਰ੍ਹਾਂ। ਕੋਲ ਹੋ ਕੇ ਆਖਿਆ, ਪਾਤਸ਼ਾਹ, भाई से बिछड़ कर मुझे जीना नहीं आता, खाना पाना सोना नहीं भाता। ਮੈਂ ਭਰਾ ਤੋਂ ਵਿਛੜ ਕੇ ਜਿਉ ਨਹੀਂ ਸਕਾਂਗਾ, ਮੈਨੂੰ ਲੱਗਦਾ ਹੈ ਮੈਂ ਸਭ ਕੁਝ ਆਪਣੇ ਵੱਡੇ ਵੀਰ ਅਜੀਤ ਸਿੰਘ ਜੀ ਤੋਂ ਸਿੱਖਿਆ, ਪਾਤਸ਼ਾਹ ਮੈਨੂੰ ਜੰਗ ਦੇ ਮੈਦਾਨ ਵਿੱਚ ਤੋਰ ਦਿਓ। ਕਲਗੀਧਰ ਪਾਤਸ਼ਾਹ ਨੇ ਇੱਕ ਵਾਰ ਵੀ ਨਾਂਹ ਨਹੀਂ ਕੀਤੀ। ਸ਼ਸਤਰ ਸਜਾਉਣ ਲੱਗ ਪਏ। ਸਿੱਖਾਂ ਬੜੇ ਤਰਲੇ ਲਏ, ਸਤਿਗੁਰੂ, ਇੱਕ ਸਾਹਿਬਜ਼ਾਦਾ ਰਹਿ ਗਿਆ, ਦੋ ਪਹਿਲੇ ਵਿਛੜ ਗਏ ਨੇ, ਇੱਕ ਸ਼ਹਾਦਤ ਦੇ ਗਿਆ, ਇੱਕ ਨੂੰ ਕੋਲ ਰੱਖ ਲਓ। ਸਤਿਗੁਰੂ ਕਹਿਣ ਲੱਗੇ, ਭਲਿਓ, ਮੋਹ ਦੀਆਂ ਥੰਮੀਆਂ, ਮਮਤਾ ਵਾਲੀ ਗੱਲ ਨਾ ਕਰੋ। ਮੈਂ ਗੁਰਸਿੱਖਾਂ ਪੁੱਤਰਾਂ ਵਿੱਚ ਕਦੀ ਫਰਕ ਨਹੀਂ ਰੱਖਿਆ। ਮੈਂ ਕਈ ਵਾਰੀ ਬੇਨਤੀ ਆਖਦਾ, ਰਾਤੀਂ ਵੀ ਮੈਂ ਸਲਾਬਤਪੁਰੇ ਬਠਿੰਡੇ ਲਾਗੇ ਬੇਨਤੀ ਕਹਿ ਕੇ ਆਇਆ, ਕਿਉਂਕਿ ਉੱਥੇ ਪਖੰਡੀਆਂ ਦਾ ਗੜ੍ਹ ਹੈ, ਮੈਂ ਤਾਂ ਬੇਨਤੀ ਕਰਕੇ ਆਇਆ। ਯਾਦ ਰੱਖਿਓ, ਅੱਜ ਦੇ ਪਖੰਡੀ ਗੁਰੂ ਆਪਣੇ ਪੁੱਤਾਂ ਨੂੰ ਛੁਪਾ ਲੈਂਦੇ ਆ, ਆਪਣੇ ਪਰਿਵਾਰ ਨੂੰ ਲੁਕਾ ਲੈਂਦੇ ਆ, ਲੋਕਾਂ ਨੂੰ ਲੜਨ ਵਾਸਤੇ ਮੂਹਰੇ ਕਰ ਦਿੰਦੇ ਆ। ਇਹ ਕਲਗੀਧਰ ਪਾਤਸ਼ਾਹ ਮਹਾਰਾਜ ਹੈ ਜਿਹੜਾ ਆਪਣੇ ਪੁੱਤਾਂ ਨੂੰ ਪਹਿਲਾਂ ਮੌਤ ਦੇ ਮੂੰਹ ਵਿੱਚ ਘੱਲਦਾ ਹੈ, ਭੱਠੀ ਵਿੱਚ ਝੋਕਦਾ ਹੈ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਸੱਚਾ ਗੁਰੂ ਹੀ ਹੋ ਸਕਦਾ ਹੈ। ਸਿੱਖਾਂ ਆਖਿਆ, ਹਜ਼ੂਰ ਨੇ ਆਖਿਆ ਨਹੀਂ, ਸ਼ਸਤਰ ਸਜਾਏ। ਅੱਲਾ ਯਾਰ ਖਾਂ ਜੋਗੀ ਦੇ ਬੋਲ ਵੀ ਨੇ, "भाई से बिछड़ कर मुझे जीना नहीं आता, खाना पाना सोना नहीं भाता।" ਹੱਥੀਂ ਜਦੋਂ ਸ਼ਸਤਰ ਸਜਾ ਕੇ ਤੋਰਨ ਲੱਗਦੇ ਐ, ਇੱਕ ਵਿਦਵਾਨ ਲਿਖਦੇ, ਮੱਥਾ ਚੁੰਮਿਆ, ਬਚਨ ਆਖਿਆ, ਪੁੱਤ, ਅੱਜ ਤੇਰੀ ਦਾਦੀ ਹੁੰਦੀ, ਤੈਨੂੰ ਵੇਖਦੀ, ਤੂੰ ਕਿਵੇਂ ਜੰਗ ਦੇ ਮੈਦਾਨ ਵਿੱਚ ਜੂਝਣਾ। ਅੱਜ ਤੇਰੀ ਮਾਂ ਹੁੰਦੀ, ਉਹਨੇ ਵੇਖਣੀ ਸੀ ਇਹ ਗੱਲ। ਜਿਹਦਾ ਕਦੀ ਨਾਮ ਜੁਝਾਰ ਰੱਖਿਆ, ਉਹ ਜੂਝਦਾ ਬੜਾ ਕਮਾਲ ਦਾ ਹੈ। ਅੱਜ ਤੇਰੇ ਭਰਾ ਹੁੰਦੇ, ਉਹਨਾਂ ਤੈਨੂੰ ਰੱਜਵਾਂ ਪਿਆਰ ਕਰਕੇ ਤੋਰਨਾ ਸੀ। ਮੁਸ਼ਕਲ ਇਹ ਹੈ, ਨਾ ਦਾਦੀ ਹੈ, ਦਾਦਾ ਪਹਿਲਾਂ ਹੀ ਸ਼ਹਾਦਤਾਂ ਦੇ ਚੁੱਕਿਆ ਹੈ, ਨਾ ਤੇਰੇ ਕੋਲ ਤੇਰੀ ਮਾਂ ਹੈ, ਨਾ ਛੋਟੇ ਭਰਾ ਨੇ। ਹਜ਼ੂਰ ਨੇ ਬਾਰ-ਬਾਰ ਮੱਥਾ ਚੁੰਮਿਆ, ਬਚਨ ਆਖਿਆ, ਆ ਤੈਨੂੰ ਦਾਦੀ ਵਾਲਾ ਪਿਆਰ ਹੈ, ਆ ਤੈਨੂੰ ਤੇਰੀ ਮਾਂ ਵਾਲਾ ਪਿਆਰ ਹੈ, ਆ ਤੈਨੂੰ ਭਰਾਵਾਂ ਵਾਲਾ ਪਿਆਰ ਹੈ, ਆ ਤੈਨੂੰ ਪੁੱਤਾਂ ਵਾਲਾ ਪਿਆਰ ਹੈ। ਪੁੱਤ, ਜੰਗ ਦੇ ਮੈਦਾਨ ਵਿੱਚ ਜਾਣਾ ਹੈ, ਆਪਣਾ ਸਿਦਕ ਨਹੀਂ ਡਿਲਾਉਣਾ। ਦੁਨੀਆ ਪੁੱਤ ਧੀਆਂ ਲਈ ਕੀ ਨਹੀਂ ਕਰਦੀ, ਲੁੱਟਾਂ ਖੋਹਾਂ, ਕਈ ਤਰ੍ਹਾਂ ਦੇ ਪਾਪ ਕਰਮ ਵੀ ਕਰ ਲੈਂਦੀ ਹੈ, ਪਰ ਧੰਨ ਗੁਰੂ ਗੋਬਿੰਦ ਸਿੰਘ, ਮੈਂ ਤੇ ਕਈ ਵਾਰੀ ਆਖਣਾ, ਸ਼ਰਧਾ ਦੀ ਅੱਖ ਨਾਲ ਕੋਈ ਇਤਿਹਾਸ ਦੇ ਪੰਨੇ ਪੜ੍ਹੇ ਤੇ ਸੱਚ ਇਹ ਹੈ ਵੀ ਬੰਦੇ ਦਾ ਕਲੇਜਾ ਫਟਦਾ ਹੈ। ਮਨੁੱਖ ਨੂੰ ਇਹ ਗੱਲ ਖਿਆਲ ਕਰਨੀ ਚਾਹੀਦੀ ਹੈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਨੂੰ ਥਾਪੜਾ ਦੇ ਕੇ ਰੱਜਵਾਂ ਪਿਆਰ ਕਰਕੇ ਜੰਗ ਦੇ ਮੈਦਾਨ ਵਿੱਚ ਤੋਰਿਆ। 14 ਸਾਲ ਦੀ ਉਮਰ ਹੈ, ਚਾਰ ਸਿੱਖ ਨਾਲ ਘੱਲੇ। ਬਾਬਾ ਜੁਝਾਰ ਸਿੰਘ ਨੇ ਜੰਗ ਦੇ ਮੈਦਾਨ ਵਿੱਚ ਜਾ ਕੇ ਤਰਥੱਲੀ ਮਚਾ ਦਿੱਤੀ। ਇਤਿਹਾਸ ਵਿੱਚ ਜ਼ਿਕਰ ਹੈ, ਉਸ ਵੇਲੇ ਜ਼ਬਰਦਸਤ ਖਾਂ ਵਰਗਿਆਂ ਨੇ ਆਪਣੇ ਮੂੰਹ ਵਿੱਚ ਉਂਗਲਾਂ ਪਾ ਲਈਆਂ ਸਨ। ਹੈਰਾਨ ਹੋ ਕੇ ਬੰਦਾ ਆਪ ਮੁਹਾਰੇ ਮੂੰਹ ਵਿੱਚ ਉਂਗਲਾਂ ਪਾਉਂਦਾ ਹੈ। ਇੰਨੀ ਛੋਟੀ ਉਮਰ ਹੈ, ਇੰਨੀ ਬਹਾਦਰੀ ਤੇ ਸਿਦਕ ਹੈ। ਔਰ ਯਾਦ ਰੱਖੋ, ਮੈਂ ਸੰਖੇਪ ਕਹਿ ਦਿਆਂ, ਬਹੁਤ ਲੰਮਾ ਸਮਾਂ ਜੂਝੇ, ਆਖਰ ਪਹਿਲਾਂ ਤਰ੍ਹਾਂ ਹੀ ਸ਼ਸਤਰ ਕੋਲ ਮੁੱਕ ਗਏ, ਸ਼ਾਮਾਂ ਢਲ ਗਈਆਂ। ਜ਼ਿਕਰ ਹੈ ਵੀ ਇੱਕ ਪਾਸੇ ਸੂਰਜ ਢਲਦਾ ਹੈ, ਦੂਜੇ ਪਾਸੇ ਬਾਬਾ ਜੁਝਾਰ ਸਿੰਘ ਦੁਪਹਿਰ ਦੇ ਵਕਤ ਗਏ ਨੇ ਜੰਗ ਦੇ ਮੈਦਾਨ ਅੰਦਰ, ਲੰਮਾ ਸਮਾਂ ਜੂਝ ਕੇ ਕਈ ਪਾਪੀਆਂ ਨੂੰ ਨਰਕ ਦੇ ਰਾਹ ਤੋਰਿਆ ਤੇ ਆਪ ਅਖੀਰ ਬੇਅੰਤ ਵਾਰ ਸਹਿ ਕੇ, ਇੱਕ ਪਾਸੇ ਸੂਰਜ ਦੀ ਟਿੱਕੀ ਛਿਪਦੀ ਹੈ, ਦੂਜੇ ਪਾਸੇ ਬਾਬਾ ਜੁਝਾਰ ਸਿੰਘ ਬੇਅੰਤ ਵਾਰ ਸਹਿ ਕੇ ਸ਼ਹਾਦਤ ਦਾ ਜਾਮ ਪੀਂਦੇ ਹੈ। ਕਲਗੀਧਰ ਪਾਤਸ਼ਾਹ ਫਿਰ ਇੱਕ ਜੈਕਾਰਾ ਲਾਉਂਦੇ ਹੈ।
ਬੋਲੇ ਸੋ ਨਿਹਾਲ।
ਅੱਲਾ ਯਾਰ ਖਾਂ ਜੋਗੀ ਦੇ ਬੋਲ ਨੇ, बस हिंद में एक तीर्थ है यात्रा के लिए, जहां कटाए बच्चे बाप ने खुदा के लिए। ਸ਼ਹਾਦਤ ਦਾ ਜਾਮ ਪੀ ਗਏ। ਮੈਂ ਇੰਨੀ ਕੁ ਬੇਨਤੀ ਹੋਰ ਕਹਿ ਦਿਆਂ, ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਭਾਈ ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ, ਇਹ ਵੀ ਚਮਕੌਰ ਦੀ ਗੜ੍ਹੀ ਦੇ ਸ਼ਹੀਦ ਨੇ। ਭਾਈ ਮਨੀ ਸਿੰਘ ਦੇ ਤਿੰਨ ਪੁੱਤ, ਇੱਕ ਭਰਾ ਅਣਖ ਸਿੰਘ, ਅਜਬ ਸਿੰਘ, ਅਜੈਬ ਸਿੰਘ ਤੇ ਭਰਾ ਦਾਨ ਸਿੰਘ, ਇਹ ਵੀ ਚਮਕੌਰ ਦੀ ਗੜ੍ਹੀ ਦੇ ਸ਼ਹੀਦ ਨੇ। ਕਾਠਾ ਸਿੰਘ, ਮਦਨ ਸਿੰਘ, ਨਾਹਰ ਸਿੰਘ, ਸ਼ੇਰ ਸਿੰਘ ਗੜ੍ਹੀ ਦੇ ਦਰਵਾਜ਼ੇ ਦੇ ਸਿੱਖ ਨੇ, ਇਹ ਵੀ ਸ਼ਹਾਦਤਾਂ ਦੇ ਜਾਮ ਪੀਂਦੇ ਹੈ। ਜਿਹੜੇ ਪੜ੍ਹਦੇ ਸੀ ਨਾ ਅੰਮ੍ਰਿਤ ਬਾਣੀ ਵਿੱਚੋਂ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ, ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ। ਉਹਨਾਂ ਸ਼ਹਾਦਤਾਂ ਤੇ ਦੇ ਦਿੱਤੀਆਂ, ਪਰ ਸਿਦਕ ਨਹੀਂ ਡੁਲਾਇਆ। ਬੇਨਤੀ ਕਰਾਂ, ਆਪਣੇ ਮਨਾਂ ਵਿੱਚ ਝਾਤ ਪਾਰੋ, 40 ਚਮਕੌਰ ਦੇ ਗੜ੍ਹੀ ਦੇ ਸ਼ਹੀਦ ਨੇ, ਟੋਟਲ 40 ਨੇ। ਅੱਜ ਮੇਰੇ ਵਰਗੇ ਨੂੰ ਕੋਈ ਪੁੱਛੇ ਨਾ ਵੀ 10 ਸ਼ਹੀਦਾਂ ਦੇ ਨਾਂ ਦੱਸ ਦੇ, ਸ਼ਾਇਦ ਪਤਾ ਨਾ ਹੋਵੇ। ਹੱਥ ਜੋੜ ਕੇ ਤੁਹਾਨੂੰ ਬੇਨਤੀ ਕਹਿ ਕੇ ਫਤਿਹ ਬੁਲਾਉਣਾ ਹੈ, ਆਪਣੇ ਘਰਾਂ ਵਿੱਚ ਬਾਣੀ ਪੜ੍ਹੋ, ਨਿਤਨੇਮੀ ਬਣੋ, ਬੱਚਿਆਂ ਤੋਂ ਲੈ ਕੇ ਬਜ਼ੁਰਗ, ਇਤਿਹਾਸ ਗੁਰਬਾਣੀ ਨਾਲ ਜੁੜੋ, ਤਾਂ ਜੋ ਸਾਡੀ ਕੌਮ ਦਾ ਭਵਿੱਖ ਹੈ ਜਿਹੜਾ, ਸਮਾਜ ਦਾ ਭਲਾ, ਉਹ ਬਹੁਤ ਉਜਲਾ ਤੇ ਚੰਗਾ ਹੋ ਸਕੇ। ਬਾਣੀ ਨਾਮ ਨਾਲ ਜੋੜੋ ਇਹਨਾਂ ਬੱਚਿਆਂ ਨੂੰ, ਖੁਦ ਜੁੜੋ। ਜੀਵਨ ਨਹੀਂ ਰਹਿਣਾ, ਇਹਨੂੰ ਗੁਰੂ ਦੇ ਲੇਖੇ ਲਾਓ। ਸਿਦਕ ਨਾਲ ਕੋਈ ਆਪਣੇ ਬੱਚਿਆਂ ਨੂੰ ਰੱਬੀ ਬਾਣੀ ਨਾਮ ਸਿੱਖੀ ਨਾਲ ਜੋੜੇਗਾ ਨਾ, ਕਲਗੀਧਰ ਜੀ ਦਾ ਹਿਰਦਾ ਖੁਸ਼ ਹੋਵੇਗਾ। ਪੁੱਤ, ਕਦੀ ਮੈਂ ਤੇਰੇ ਖਾਤਰ ਆਪਣੇ ਚਾਰ ਕੁਰਬਾਨ ਕੀਤੇ, ਮੈਂ ਚਾਹੁੰਦਾ ਸੀ ਤੇਰੇ ਵਿੱਚੋਂ ਅਜੀਤ ਸਿੰਘ ਨਜ਼ਰ ਆਏ, ਤੇਰੇ ਵਿੱਚੋਂ ਫਤਿਹ ਸਿੰਘ ਨਜ਼ਰ ਆਏ। ਮੈਂ ਫਿਰ ਬੇਨਤੀ ਕਰਾਂ, ਗੁਰੂ ਦੀ ਓਟ ਲੈ ਕੇ ਅਰਦਾਸ ਬੇਨਤੀ ਕਰਕੇ ਸਿਦਕ ਪਾਲੋ, ਦਸਤਾਰਾਂ ਬੰਨ੍ਹੋ, ਅੰਮ੍ਰਿਤ ਬਾਣੀ ਪੜ੍ਹੋ, ਨਿਤਨੇਮ ਕਰੋ, ਸੇਵਾ ਸਿਮਰਨ ਨਾਲ ਜੁੜੋ, ਫਿਰ ਸਾਡਾ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ। ਨਾ।